ਵਿਆਹ ਵਿੱਚ ਵਾਰੇ ਇੰਨੇ ਪੈਸੇ, ਪੈਲਸ ਵਿੱਚ ਬਣ ਗਿਆ ਨੋਟਾਂ ਦਾ ਪਹਾੜ। ਅਕਸਰ ਹੀ ਜ਼ਿਆਦਾਤਰ ਵਿਆਹਾਂ ਵਿੱਚ ਕੁਝ ਖਾਸ ਰਿਸ਼ਤੇਦਾਰ ਹੀ ਨਵੀਂ ਵਿਆਹੀ ਜੋੜੀ ਉੱਪਰੋਂ ਪੈਸੇ ਵਾਰਦੇ ਨੇ, ਪਰ ਹੁਣ ਇਸ ਵਿਆਹ ਵਿੱਚ ਪਿਆ ਨੋਟਾਂ ਦਾ ਮੀਂਹ ਵੀਡੀਓ ਹੋ ਗਈ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੋਟਾਂ ਦਾ ਢੇਰ ਦਿਖਾਈ ਦੇ ਰਿਹਾ ਏ ਅਤੇ ਕੁਝ ਨੌਜਵਾਨ ਨੋਟਾਂ ਨੂੰ ਥੱਬਿਆਂ ਨਾਲ ਇਕੱਠੇ ਕਰ ਰਹੇ ਨੇ। ਦੂਜੇ ਪਾਸੇ ਸਟੇਜ ਤੇ ਨੱਚ ਰਹੇ ਨੌਜਵਾਨਾਂ ਉੱਪਰੋਂ ਵੀ ਥੱਬਿਆਂ ਦੇ ਥੱਬੇ ਨੋਟਾਂ ਦੇ ਵਾਰੇ ਜਾ ਰਹੇ ਨੇ ਅਤੇ ਸਟੇਜ ਤੇ ਚਾਰੇ ਪਾਸੇ ਨੋਟ ਹੀ ਨੋਟ ਦਿਖਾਈ ਦੇ ਰਹੇ ਨੇ। ਸੋ ਹਰ ਕਿਸੇ ਨੂੰ ਆਪਣਾ ਪੈਸਾ ਆਪਣੇ ਹਿਸਾਬ ਨਾਲ ਖਰਚਣ ਤੇ ਵਰਤਣ ਦਾ ਪੂਰਾ ਹੱਕ ਹੁੰਦਾ ਏ, ਪਰ ਕੀ ਇਸ ਤਰ੍ਹਾਂ ਮਾਇਆ ਨੂੰ ਪੈਰਾਂ ਵਿੱਚ ਰੋਲਣਾ ਠੀਕ ਏ? ਕਿਉਂਕਿ ਜੇ ਇਹੀ ਪੈਸੇ ਵਿਆਹ ਵਾਲੀ ਜੋੜੀ ਦੇ ਉੱਪਰੋਂ ਵਾਰ ਕੇ ਕਿਸੇ ਗਰੀਬ ਦੀ ਝੋਲੀ ਵਿੱਚ ਪਾਏ ਹੁੰਦੇ ਤਾਂ ਇਸ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਵਾਲੀ ਜੋੜੀ ਨੂੰ ਪਤਾ ਨਹੀਂ ਕਿੰਨੀਆਂ ਦੁਆਵਾਂ ਮਿਲਣੀਆਂ ਸੀ, ਜੋ ਕਿ ਪੈਸੇ ਦੇ ਕੇ ਵੀ ਨਹੀਂ ਖਰੀਦੀਆਂ ਜਾ ਸਕਦੀਆਂ। ਪਰ ਅੱਜਕੱਲ੍ਹ ਲੋਕ ਕਿਸੇ ਗਰੀਬ ਦੀ ਮਦਦ ਘੱਟ ਅਤੇ ਦਿਖਾਵਾ ਜ਼ਿਆਦਾ ਕਰਦੇ ਨੇ, ਕਿਉਂਕਿ ਜਿੱਥੇ ਪੈਸੇ ਦਾ ਦਿਖਾਵਾ ਹੁੰਦਾ ਹੈ ਉੱਥੇ ਰਿਸ਼ਤਿਆਂ ਵਿੱਚ ਪਿਆਰ ਬਹੁਤ ਘੱਟ ਹੁੰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।